ਜਦੋਂ ਉਹ ਬਰਗਾੜੀ ਕਾਂਡ ਹੋਇਆ ਸੀ ਨਾ, ਤੇ ਉਦੋਂ ਇਹ ਗੱਲ ਦਿਮਾਗ 'ਚ ਆਈ ਸੀਗੀ ਕਿ ਸ਼ਾਇਦ ਉਹ ਸਰਸੇ ਵਾਲੇ ਦਾ ਪਾਪ ਇੰਨਾ ਵੱਧ ਗਿਆ ਹੈ ਕਿ ਹੁਣ ਸਤਿਗੁਰੂ ਨੇ ਕਿਹਾ ਹੁਣ ਸਾਨੂੰ ਆਪਣਾ ਹੀ ਆਪ ਕੁਛ ਨਾ ਕੁਛ ਕਰਨਾ ਪੈਣਾ। ਕੌਮ 'ਚ ਇਸ ਵੇਲੇ ਸਰਦਾਰਾਂ ਨਾਲੋਂ ਗਦਾਰ ਜ਼ਿਆਦੇ ਹਨ। ਜਦੋਂ ਤੇ ਸਤਿਗੁਰੂ ਕੋਲੋਂ ਮੰਗਣ ਦੀ ਗੱਲ ਹੈ ਫਿਰ ਲਾਈਨਾਂ ਲੰਮੀਆਂ ਹਨ, ਤੇ ਜਦੋਂ ਕਦੇ ਸਤਿਗੁਰੂ ਜੀ ਦੇ ਨਾਲ ਖੜੇ ਹੋਣ ਦੀ ਹੈ ਫਿਰ ਲਾਈਨਾਂ ਵੀ ਛੋਟੀਆਂ ਹਨ ਤੇ ਫਿਰ ਪਿੱਠ 'ਚ ਛੁਰੇ ਵੀ ਬਹੁਤ ਹਨ। ਤੇ ਕਮਿਊਨਿਟੀ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਲੰਬੜਦਾਰ ਕਹਿੰਦੇ ਆ, ਮੋਹਤਬਾਰ ਆ, ਉਹ ਇਹਦਾ ਮਤਲਬ ਸਾਥ ਨਹੀਂ ਦੇ ਰਹੇ। ਇਹ ਆਪਾਂ ਇਤਿਹਾਸ 'ਚ ਸੁਣਦੇ ਹੁੰਦੇ ਸੀ ਕਿ ਗੁਰੂ ਨਾਨਕ ਦੇਵ ਜੀ ਗਏ ਤੇ ਮੂਲੇ ਨੇ ਬੂਹਾ ਨਹੀਂ ਖੋਲ੍ਹਿਆ। ਇਹ ਇਤਿਹਾਸ 'ਚ ਸੁਣਦੇ ਸੀ ਗੁਰੂ ਗੋਬਿੰਦ ਸਿੰਘ ਜੀ ਗਏ ਤੇ ਉਹਨੇ ਘੋੜੀ ਨਹੀਂ ਦਿੱਤੀ ਕਿਸੇ ਨੇ। ਪਰ ਇਹ ਚੀਜ਼ਾਂ ਅੱਜ ਪ੍ਰਤੱਖ ਹੀ ਵਾਪਰ ਰਹੀਆਂ ਕਿ ਇੱਥੇ ਮਿਲੀਅਨਸ ਆਫ ਡਾਲਰਸ ਹਨ ਇਹ ਅਕਾਊਂਟਾਂ ਦੇ ਵਿੱਚ। ਤੇ ਜਦੋਂ ਸਤਿਗੁਰੂ ਇਕੱਠੇ ਕਿੱਥੋਂ ਹੋਏ ਜੀ? ਸਤਿਗੁਰੂ ਜੀ ਦੇ ਅੱਗੇ ਗੋਲਕ ਰੱਖ ਕੇ ਉਹ ਸਤਿਗੁਰੂ ਜੀ ਦੇ ਨਾਂ ਦੇ ਉੱਤੇ ਇਕੱਠੇ ਹੋ ਕੇ ਅੱਜ ਜੇ ਸਤਿਗੁਰੂ ਜੀ ਦੀ ਲੋੜ ਪਈ ਹੈ ਤੇ ਉਸੇ ਵੇਲੇ। ਜਦੋਂ ਇਤਿਹਾਸ ਪੜ੍ਹੀਦਾ ਸੀ ਸੋਚੀਦਾ ਉਹ ਦੁਸ਼ਟ ਕਿੱਦਾਂ ਦੇ ਸੀ, ਅੱਜ ਸਾਹਮਣੇ ਜਾ ਕੇ ਦੇਖ ਲਿਓ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੱਦਾਂ ਦੇ ਸੀ ਉਹ। ਅਸੀਂ ਹੁਣ ਯੂਰਪ ਜਾ ਕੇ, ਅਮਰੀਕਾ, ਹਰ ਥਾਂ ਦੇ ਉੱਤੇ ਪੋਲੀਟੀਕਲੀ ਇਹਨਾਂ ਚੀਜ਼ਾਂ ਨੂੰ ਉਭਾਰਿਆ ਜਾ ਰਿਹਾ ਤਾਂ ਜੋ ਬਹੁ ਗਿਣਤੀ ਨੂੰ ਆਪਣੇ ਮਗਰ ਲਾ ਕੇ ਤੇ ਆਪਣਾ ਰਾਜ ਕਾਇਮ ਕੀਤੇ ਜਾਣ। BEADVI ਦਾ ਸਵਾਲ ਆਉਂਦਾ ਹੈ ਤਾਂ ਭਾਈ ਉਹ ਹੁਣ ਮਾਫ ਕਰਨਾ ਇਹਨੂੰ ਕਹਿ ਦਿੰਦੇ ਜਿਵੇਂ ਬਾਪੂ ਦੀ ਦਾੜ੍ਹੀ ਨੂੰ ਹੱਥ ਪੈ ਜਾਣਾ। ਮੰਨ ਲਓ ਜੇ ਅੱਜ ਹੀ ਇੱਕ ਇਕੱਠ ਹੋਇਆ ਤਿੰਨ ਸੌ ਦਾ, ਤੇ ਜੇ ਇਹੀ ਇਕੱਠ ਤੁਸੀਂ ਇੱਕ ਤਿੰਨ ਹਜ਼ਾਰ ਦਾ ਕਰ ਦਿਖਾਓ ਤੇ ਸਮਝ ਲਓ ਕਿ ਤੁਸੀਂ ਕੌਮ ਇਕੱਠੀ ਕਰ ਲਈ। ਸੰਗਤ ਜੀ ਜਦੋਂ ਬਹੁਤੀ ਤਰਾਸਦੀ ਵਧੇ ਨਾ, ਉਦੋਂ ਸਤਿਗੁਰੂ ਨੂੰ ਆਪਣੀਆਂ ਕੁਰਬਾਨੀਆਂ ਆਪ ਦੇਣੀਆਂ ਪੈਂਦੀਆਂ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ, ਧੰਨ ਧੰਨ ਸਤਿਗੁਰ ਸਿੱਖ ਸੁਣ ਚਰਨ ਸ਼ਰਨ ਗੁਰਸਿੱਖ ਜੋ ਆਇਆ। ਗੁਰਮੁਖ ਮਾਰਗ ਧੰਨ ਹੈ ਸਾਧ ਸੰਗਤ ਮਿਲ ਸੰਗ ਚਲਾਇਆ। ਧੰਨ ਧੰਨ ਸਤਿਗੁਰ ਚਰਨ ਧੰਨ ਮਸਤਕ ਗੁਰ ਚਰਣੀ ਲਾਇਆ। ਸਤਿਗੁਰ ਦਰਸ਼ਨ ਧੰਨ ਹੈ ਧੰਨ ਧੰਨ ਗੁਰਸਿੱਖ ਪਰਸਣ ਆਇਆ। ਇਹ ਦੋ ਪੰਕਤੀਆਂ ਬਹੁਤ ਧਿਆਨ ਦੇਣ ਵਾਲੀਆਂ ਸੰਗਤ ਜੀ, ਕਿ ਸਤਿਗੁਰੂ ਜੀ ਦੇ ਚਰਨ ਧੰਨ ਹਨ ਤੇ ਉਹ ਮੱਥਾ ਧੰਨ ਹੋ ਜਾਂਦਾ ਹੈ ਜਿਹੜਾ ਸਤਿਗੁਰੂ ਜੀ ਦੇ ਚਰਨਾਂ ਨੂੰ ਲੱਗਦਾ ਹੈ। ਇਹੀ ਇੱਕ ਪ੍ਰਕਿਰਿਆ ਹੈ ਜਿਹੜੀ ਗੁਰੂ ਸਾਹਿਬ ਦੇ ਚਰਨਾਂ 'ਚ ਸ਼ਰਧਾ ਰੱਖਣ ਵਾਲਾ ਕਰਦਾ ਹੈ। ਪਰ ਇਹ ਦੁਸ਼ਟ ਚੌਂਕੜੀਆਂ ਚਾਹੇ ਪੰਜਾਬ ਦੀ ਧਰਤੀ ਹੋਰ ਧਰਤੀਆਂ ਹੋਣ ਤੇ ਹੁਣ ਵਿਦੇਸ਼ 'ਚ ਵੀ ਇਹ ਪਰਮੇਸ਼ਰ ਹੈ ਸਤਿਗੁਰੂ ਸਾਡੇ ਵਾਸਤੇ।
ਬਾਣੀ 'ਚ ਥਾਂ ਥਾਂ ਤੇ ਲਿਖਿਆ ਹੋਇਆ ਕਿ ਗੁਰੂ ਨੂੰ ਪਰਮੇਸ਼ਰ ਤੋਂ ਥੱਲੇ ਕਰਕੇ ਨਹੀਂ ਮੰਨਣਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਸੰਗਤ ਜੀ, ਆਪ ਇੰਨੀ ਵੱਡੀ ਗਿਣਤੀ ਵਿੱਚ ਪਰਥ 'ਚ ਦੁਨੀਆ ਵੱਸਦੀ ਹੈ, ਪਰ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਨਿਕਲਦੇ ਹਨ ਜਦੋਂ ਗੱਲ ਆਉਂਦੀ ਹੈ ਸਤਿਗੁਰੂ ਦੇ ਨਾਲ ਵਰਤਣ ਦੀ। ਜਦੋਂ ਤੇ ਸਤਿਗੁਰੂ ਕੋਲੋਂ ਮੰਗਣ ਦੀ ਗੱਲ ਹੈ ਫਿਰ ਲਾਈਨਾਂ ਲੰਮੀਆਂ ਹਨ, ਤੇ ਜਦੋਂ ਕਦੇ ਸਤਿਗੁਰੂ ਜੀ ਦੇ ਨਾਲ ਖੜੇ ਹੋਣ ਦੀ ਹੈ ਫਿਰ ਲਾਈਨਾਂ ਵੀ ਛੋਟੀਆਂ ਹਨ ਤੇ ਫਿਰ ਪਿੱਠ 'ਚ ਛੁਰੇ ਵੀ ਬਹੁਤ ਹਨ। ਅਸੀਂ ਭਾਵੇਂ ਰਾਤ ਹੀ ਆਏ, ਸਾਨੂੰ ਪਤਾ ਨਹੀਂ ਕੀ ਚੱਲ ਰਿਹਾ ਪੋਲੀਟੀਕਲੀ, ਪਰ ਜਿਹੜੀ ਵੀਰਾਂ ਦੀ ਆ ਗੱਲ ਸੁਣੀ ਆ ਉਹ ਤੋਂ ਦੁੱਖ ਪ੍ਰਗਟ ਹੁੰਦਾ ਹੈ ਕਿ ਕਮਿਊਨਿਟੀ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਲੰਬੜਦਾਰ ਕਹਿੰਦੇ ਆ, ਮੋਹਤਬਾਰ ਆ, ਉਹ ਇਹਦਾ ਮਤਲਬ ਸਾਥ ਨਹੀਂ ਦੇ ਰਹੇ। ਤੇ ਉਹ ਕਾਵਰਡਲੀ ਐਕਟਸ ਲਿਖਿਆ ਹੋਇਆ ਬੋਰਡ ਦੇ ਉੱਤੇ, ਤੇ ਇਹ ਉਧਰੋਂ ਹੀ ਨਹੀਂ ਹੋ ਰਹੇ, ਕਾਵੜ ਇੱਧਰ ਵੀ ਕੌਮ 'ਚ ਬਹੁਤ ਹੈ। ਕੌਮ 'ਚ ਇਸ ਵੇਲੇ ਸਰਦਾਰਾਂ ਨਾਲੋਂ ਗਦਾਰ ਜ਼ਿਆਦੇ ਹਨ। ਤੇ ਇਹ ਵੀ ਤੁਹਾਨੂੰ ਧਿਆਨ ਰੱਖਣਾ ਪੈਣਾ। ਕਿੱਡਾ ਵਧੀਆ ਪ੍ਰਸ਼ਨ ਪੁੱਛਿਆ ਉਹਨੇ ਕਿ ਇੱਥੇ ਮਿਲੀਅਨਸ ਆਫ ਡਾਲਰਸ ਹਨ ਇਹ ਅਕਾਊਂਟਾਂ ਦੇ ਵਿੱਚ, ਤੇ ਜਦੋਂ ਸਤਿਗੁਰੂ ਇਕੱਠੇ ਕਿੱਥੋਂ ਹੋਏ ਜੀ? ਸਤਿਗੁਰੂ ਜੀ ਦੇ ਅੱਗੇ ਗੋਲਕ ਰੱਖ ਕੇ, ਉਹ ਸਤਿਗੁਰੂ ਜੀ ਦੇ ਨਾਂ ਦੇ ਉੱਤੇ ਇਕੱਠੇ ਹੋ ਕੇ ਅੱਜ ਜੇ ਸਤਿਗੁਰੂ ਜੀ ਦੀ ਲੋੜ ਪਈ ਹੈ ਤੇ ਉਸੇ ਵੇਲੇ। ਇਹ ਆਪਾਂ ਇਤਿਹਾਸ 'ਚ ਸੁਣਦੇ ਹੁੰਦੇ ਸੀ ਕਿ ਗੁਰੂ ਨਾਨਕ ਦੇਵ ਜੀ ਗਏ ਤੇ ਮੂਲੇ ਨੇ ਬੂਹਾ ਨਹੀਂ ਖੋਲ੍ਹਿਆ। ਇਹ ਇਤਿਹਾਸ 'ਚ ਸੁਣਦੇ ਸੀ ਗੁਰੂ ਗੋਬਿੰਦ ਸਿੰਘ ਜੀ ਗਏ ਤੇ ਉਹਨੇ ਘੋੜੀ ਨਹੀਂ ਦਿੱਤੀ ਕਿਸੇ ਨੇ। ਪਰ ਇਹ ਚੀਜ਼ਾਂ ਅੱਜ ਪ੍ਰਤੱਖ ਹੀ ਵਾਪਰ ਰਹੀਆਂ। ਜਦੋਂ ਇਤਿਹਾਸ ਪੜ੍ਹੀਦਾ ਸੀ ਸੋਚੀਦਾ ਉਹ ਦੁਸ਼ਟ ਕਿੱਦਾਂ ਦੇ ਸੀ, ਅੱਜ ਸਾਹਮਣੇ ਜਾ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਣਾ ਵੀ ਕਿੱਦਾਂ ਦੇ ਸੀ ਉਹ। ਭਾਈ ਉਹ ਗੁਰੂ ਸਾਹਿਬ ਸਾਡੇ ਧੰਨ ਹਨ, ਉਹ ਮੱਥੇ ਧੰਨ ਹਨ, ਆਹ ਚਰਨ ਧੰਨ ਹਨ ਜਿਹੜੇ ਆਪਣੇ ਸਤਿਗੁਰੂ ਵਾਸਤੇ ਅੱਜ ਛੁੱਟੀ ਕਰਕੇ ਇੱਥੇ ਆਏ ਹਨ। ਤੇ ਸੰਗਤ ਜੀ, ਆਪਣੇ ਸਤਿਗੁਰੂ ਜੀ ਤੋਂ ਵਾਰਨਾ ਜਿਹੜੇ ਗੁਰਸਿੱਖ ਸੀਗੇ, ਆਪਾਂ ਇਤਿਹਾਸ ਜਦੋਂ ਪੜ੍ਹਦੇ ਹਾਂ, ਜ਼ਿਆਦਾ ਮੈਂ ਡਿਟੇਲ 'ਚ ਗੱਲ ਨਹੀਂ ਕਰਨੀ, ਕਿਉਂ? ਕਿਉਂਕਿ ਦਾਸ ਨੂੰ ਪੂਰੀਆਂ ਇਸ ਕੇਸ ਦੀਆਂ ਡਿਟੇਲਸ ਨਹੀਂ ਪਤਾ। ਮੈਂ ਤਾਂ ਹੀ ਚਾਹਾਂਗਾ ਕਿ ਦੂਜੇ ਵੀਰ ਗੱਲ ਕਰਨ, ਪਰ ਅਸੀਂ ਸਿਰਫ ਇੱਕ ਹੀ ਪੁਆਇੰਟ ਤੇ ਦਾਸ ਨੇ ਗੱਲ ਕਰਨੀ ਹੈ ਕਿ ਸਾਡਾ ਆਦਿ ਵੀ ਗੁਰੂ ਹੈ ਤੇ ਸਾਡਾ ਅੰਤ ਵੀ ਗੁਰੂ ਹੈ। ਸਾਡੇ ਜਨਮ ਦਾ ਪਹਿਲਾ ਸਾਹ ਵੀ ਗੁਰੂ ਦੇ ਨਾਲ ਹੈ, ਤੇ ਮਹਾਰਾਜ ਕਿਰਪਾ ਕਰੇ ਅਸੀਂ ਕਹਿੰਦੇ ਹਾਂ ਕਿ ਸਾਡਾ ਅਖੀਰਲਾ ਸਾਹ ਵੀ ਗੁਰੂ ਦੇ ਨਾਲ ਹੋਵੇ। ਠੀਕ ਹੈ। ਇਹ ਜਿਹੜੀਆਂ ਬੇਅਦਬੀਆਂ ਸੰਗਤ ਜੀ, ਧਰਮਾਂ ਦੀ ਈਰਖਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਸੀਂ ਬਹੁਤ ਵਿਚਰਦੇ ਹਾਂ, ਆਪ ਜੀ ਦੇ ਇੱਕ ਸ਼ਹਿਰ ਰਹਿੰਦੇ, ਅਸੀਂ ਬਹੁਤ ਵਿਚਰਦੇ ਹਾਂ ਇਹ ਬਹੁਤ ਤੇਜ਼ੀ ਨਾਲ, ਕਿਉਂਕਿ ਨਵਾਂ ਸਿਸਟਮ ਇੱਥੇ ਹੀ ਨਹੀਂ ਹੈ। ਅਸੀਂ ਹੁਣ ਯੂਰਪ ਜਾ ਕੇ, ਅਮਰੀਕਾ, ਹਰ ਥਾਂ ਦੇ ਉੱਤੇ ਪੋਲੀਟੀਕਲੀ ਇਹਨਾਂ ਚੀਜ਼ਾਂ ਨੂੰ ਉਭਾਰਿਆ ਜਾ ਰਿਹਾ ਤਾਂ ਜੋ ਬਹੁ ਗਿਣਤੀ ਨੂੰ ਆਪਣੇ ਮਗਰ ਲਾ ਕੇ ਤੇ ਆਪਣਾ ਰਾਜ ਕਾਇਮ ਕੀਤੇ ਜਾਣ। ਇਹ ਸਾਰੇ ਥਾਂ ਹੁਣ ਇਹੀ ਚੱਲ ਰਿਹਾ ਹੈ ਤੇ ਇਹ ਚੀਜ਼ਾਂ ਅੱਗੇ ਵਧਣੀਆਂ ਹਨ। ਮਾਫ ਕਰਨਾ ਮੈਨੂੰ ਇਸ ਲਫ਼ਜ਼ ਇੱਥੇ ਬੋਲਣੇ ਪੈ ਰਹੇ ਆ। ਇਹ ਚੀਜ਼ਾਂ ਧਾਰਮਿਕ ਗ੍ਰੰਥਾਂ ਦੀਆਂ ਇਹ ਚੀਜ਼ਾਂ ਵਧਣੀਆਂ ਹਨ, ਕਿਉਂਕਿ ਧਾਰਮਿਕ ਜਿਹੜੀ ਨਫ਼ਰਤ ਹੈ ਬਹੁਤ ਜ਼ਿਆਦੀ ਅੰਦਰ ਲੋਕਾਂ ਦੇ ਪੈ ਰਹੀ ਹੈ। ਸੋ ਇਸ ਕਰਕੇ ਜਿਹੜੀਆਂ ਕੋਈ ਜੇ ਕੋਈ ਇਹੋ ਜਿਹਾ ਇੰਸੀਡੈਂਸ ਹੋਇਆ ਹੈ ਜਾਂ ਫੇਰ ਕਦੇ ਹੁੰਦਾ ਹੈ, ਤੇ ਬਹੁਤ ਜ਼ਰੂਰੀ ਹੈ ਕਿ ਸਜ਼ਾ ਬਹੁਤ ਸਖਤ ਹੋਵੇ। ਪਰ ਉਲਾਂਭਾ ਕਿਹਨੂੰ ਦਈਏ? ਤੁਹਾਨੂੰ ਪਤਾ ਜਿੱਥੋਂ ਅਸੀਂ ਆਏ ਆ, ਸਜ਼ਾ ਤੇ ਉੱਥੇ ਵੀ ਕੁਛ ਨਹੀਂ ਹੁੰਦੀ। ਇਹਨੇ ਸੋਚ ਗੱਲ ਕਹਿ ਰਹੇ ਸੀ ਵੀ ਜੱਜ ਲੱਭਦਾ ਸੀ ਇਤਿਹਾਸ, ਤੇ ਜੇ ਜੱਜ ਨੇ ਉੱਥੋਂ ਦਾ ਇਤਿਹਾਸ ਲੱਭ ਲਿਆ, ਇੱਥੇ ਤੇ ਫੇਰ ਵੀ ਇਹਨਾਂ ਫੜ ਲਿਆ, ਉੱਥੇ ਤੇ ਫੜੇ ਵੀ ਨਹੀਂ ਜਾਂਦੇ। ਔਰ ਜੇ ਅੱਜ ਫੜ ਲਿਆ ਜਾਵੇ ਤੇ ਸਵੇਰੇ ਛੱਡ ਦਿੱਤਾ ਜਾਂਦਾ, ਮੁੜ ਕੇ ਉਹਨੂੰ ਕੋਈ ਸਜ਼ਾ ਨਹੀਂ ਹੈ। ਸੋ ਇਹ ਭਾਈ ਮਹਾਰਾਜ ਕਿਰਪਾ ਕਰੇ ਆਪ ਜੀ। ਚਲੋ ਇਹ ਬਹੁਤ ਮਾੜਾ ਇੰਸੀਡੈਂਸ ਹੋਇਆ ਹੈ, ਪਰ ਆਪ ਜੀਆਂ ਦੇ ਹੱਥ ਹੁਣ ਇਹ ਸੇਵਾ ਆਈ ਹੈ ਇੱਕ ਕਿ ਤੁਸੀਂ ਇੱਕ ਐਸਾ ਕਾਰਨਾਮਾ ਇੱਥੇ ਕਰ ਦਿਖਾਓ ਪਰਥ ਦੇ ਵਿੱਚ ਕਿ ਤਾਂ ਜੋ ਜਿਹਨੂੰ ਬਾਕੀ western culture, specially western culture ਜਿਹੜਾ ਉਹਨੂੰ ਫੋਲੋ ਕਰ ਸਕੇ। ਜੇ ਸਤਿਗੁਰੂ ਜੀ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ ਤਾਂ ਭਾਈ ਉਹ ਹੁਣ ਮਾਫ ਕਰਨਾ, ਇਹਨੂੰ ਕਹਿ ਦਿੰਦੇ ਜਿਵੇਂ ਬਾਪੂ ਦੀ ਦਾੜ੍ਹੀ ਨੂੰ ਹੱਥ ਪੈ ਜਾਣਾ, ਠੀਕ ਨਹੀਂ ਜੀ? ਤੇ ਇਹ ਤੋਂ ਗਾਂਹ ਹੁਣ ਕੁਛ ਨਹੀਂ ਆ। ਧੰਨ ਹੋ ਵੀਰੋ ਜਿਹੜੇ ਭੈਣੋ ਤੁਸੀਂ ਆਏ ਜੇ, ਤੇ ਇਹ ਚੀਜ਼ ਵਾਸਤੇ ਜਿਹੜੀ ਵੀਰ ਨੇ ਕਿਹਾ ਵਾ, ਹਰ ਪੱਖੋਂ ਜਿਹੜੀ ਤਿੰਨ ਤਰ੍ਹਾਂ ਦੀ ਸੇਵਾ ਹੈ, ਤਨ ਮਨ ਧਨ ਦੀ। ਤੇ ਮਨ ਦੀ ਘਰੇ ਬਹਿ ਕੇ ਕਰੀ, ਉਹਨਾਂ ਨੇ ਕਰਨ ਨਹੀਂ ਦੇ ਹੋਣੇ ਜਿਹੜੇ ਨਹੀਂ ਆਏ। ਜੇ ਸੇਵਾ ਕਰਨੀ ਹੈ ਤੇ ਭਾਈ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਕਰੋ। ਇਹ ਵੀ ਕਿਰਤੀ ਸਿੱਖ ਹਨ, ਇਹ ਕੋਈ ਕੰਮ ਛੱਡ ਕੇ ਤੇ ਬੈਠੇ ਨਹੀਂ ਹਨ, ਨੌਜਵਾਨ ਹਨ, ਅੱਗੇ ਫਿਊਚਰ ਹਨ ਸਾਰਿਆਂ ਦੇ। ਸਾਰੇ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਤੇ ਇਹਨਾਂ ਦਾ ਸਾਥ ਜ਼ਰੂਰ ਦੇਵੋ। ਲੜਾਈ ਕਈ ਵਾਰ ਲੰਬੀ ਹੋ ਜਾਂਦੀ ਹੈ। ਵੀਰ ਨੇ ਕਿਹਾ ਕਿ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ ਕਿ ਇੱਕ ਮਹੀਨਾ ਮਿਲ ਗਿਆ ਹੈ। ਇਸ ਮਹੀਨੇ 'ਚ ਹੁਣ ਪੋਲੀਟੀਕਲੀ ਕੀ ਕਰ ਸਕਦੇ ਆ, ਤੁਸੀਂ ਆਪਣੀ ਕੌਮ ਨੂੰ ਇਕੱਠਾ ਕਰਕੇ ਕੀ ਕਰ ਸਕਦੇ ਆ। ਮੰਨ ਲਓ ਜੇ ਅੱਜ ਹੀ ਇੱਕ ਇਕੱਠ ਹੋਇਆ ਤਿੰਨ ਸੌ ਦਾ, ਤੇ ਜੇ ਇਹੀ ਇਕੱਠ ਤੁਸੀਂ ਇੱਕ ਤਿੰਨ ਹਜ਼ਾਰ ਦਾ ਕਰ ਦਿਖਾਓ ਤੇ ਸਮਝ ਲਓ ਕਿ ਤੁਸੀਂ ਕੌਮ ਇਕੱਠੀ ਕਰ ਲਈ ਹੈ। ਪਰ ਉਹਦੇ ਲਈ ਸਾਨੂੰ ਆਪਣੇ ਪਰਸਨਲ ਹਿੱਤ ਪਾਸੇ ਰੱਖਣੇ ਪੈਣਗੇ। I think ਦੋ ਜਾਂ ਤਿੰਨ ਗੁਰਦੁਆਰਾ ਸਾਹਿਬ ਹਨ ਪਰਥ ਦੇ ਵਿੱਚ, ਦੋ ਗੁਰਦੁਆਰਾ ਸਾਹਿਬ ਹੈ, ਸੋ ਕਾਫੀ ਕਮਿਊਨਿਟੀ ਵੀ ਹੋਏਗੀ। ਤੇ ਲੋੜ ਹੈ ਇਸ ਗੱਲ ਦੀ ਭਾਈ ਆਪਾਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੀਏ ਕਿ ਧੰਨ ਧੰਨ ਸਤਿਗੁਰ ਚਰਨ, ਧੰਨ ਮਸਤਕ ਗੁਰ ਚਰਣੀ ਲਾਇਆ, ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰਸਿੱਖ ਪਰਸਣ ਆਇਆ। ਭਾਈ ਗੁਰੂ ਸਾਹਿਬ ਆਪ ਧੰਨ ਹਨ, ਉਹਨਾਂ ਦੇ ਦਰਸ਼ਨ ਧੰਨ ਹਨ, ਤੇ ਉਹ ਵੀ ਧੰਨ ਹੋ ਜਾਂਦੇ ਜਿਹੜੇ ਸਤਿਗੁਰੂ ਜੀ ਦੇ ਚਰਨਾਂ ਨੂੰ ਲੱਗਦੇ ਹਨ। ਸੰਗਤ ਜੀ, ਇੰਨੀ ਕੁ ਅਸੀਂ ਬੇਨਤੀ ਆਪ ਜੀ ਦੇ ਨਾਲ ਕਰਦੇ ਹਾਂ। ਯਾਤਰਾਵਾਂ ਚੱਲਦੀਆਂ, ਚਲੋ ਮਹਾਰਾਜ ਨੇ ਪਹਿਲਾਂ ਤਾਂ ਪਲਾਨ ਸੀਗਾ ਇੱਥੇ ਆਉਣ ਦਾ ਇਸ ਵੀਕਐਂਡ ਦਾ, ਸਾਨੂੰ ਨਹੀਂ ਸੀ ਪਤਾ ਇੱਦਾਂ ਦੇ ਕਾਰੇ ਹੋ ਜਾਣੇ ਆ ਤੇ ਆਪਾਂ ਨੂੰ ਇੱਦਾਂ ਮਿਲਣਾ ਪੈਣਾ ਜਾਂ ਇੱਦਾਂ ਖਲੋਣਾ ਪੈਣਾ, ਪਰ ਚਲੋ ਜੋ ਗੁਰੂ ਦਾ ਹੁਕਮ ਹੈ। ਇੱਕ ਗੱਲ ਹੋਰ ਹੁੰਦੀ ਹੈ ਸੰਗਤ ਜੀ, ਜਦੋਂ ਬਹੁਤੀ ਤਰਾਸਦੀ ਵਧੇ ਨਾ, ਉਦੋਂ ਸਤਿਗੁਰੂ ਨੂੰ ਆਪਣੀਆਂ ਕੁਰਬਾਨੀਆਂ ਆਪ ਦੇਣੀਆਂ ਪੈਂਦੀਆਂ। ਤੁਸੀਂ ਇਹ ਵੇਖੋ, ਜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਥਾਂ ਦੇ ਉੱਤੇ ਕਿਸੇ ਹੋਰ ਸਿੱਖ ਦੇ ਸ਼ਹੀਦੀ ਦਿੱਤਿਆਂ ਹੋ ਜਾਂਦੀ ਨਾ ਗੱਲ, ਤਾਂ ਝੱਟ ਝੱਟ ਸਿੱਖਾਂ ਨੇ ਸ਼ਹਾਦਤ ਦੇਣੀ, ਕਹਿਣਾ ਗੁਰੂ ਅਰਜਨ ਦੇਵ ਪਾਤਸ਼ਾਹ ਤੁਸੀਂ ਨਾ ਜਾਓ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦੇਣ ਤੋਂ ਨਾ ਦੇਣੀ ਪੈਂਦੀ ਤੇ ਕਿਸੇ ਹੋਰ ਸਿੱਖ ਨੂੰ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਉਹਨਾਂ ਦੀ ਖਾਤਰ ਸੌ ਸਿੱਖ ਨੇ ਉਸੇ ਵੇਲੇ ਸ਼ਹੀਦ ਹੋ ਜਾਣਾ ਸੀ ਕਿ ਸਾਡੇ ਸਤਿਗੁਰੂ ਨੂੰ ਸ਼ਹੀਦ ਨਾ ਹੋਣਾ ਪਵੇ। ਕਲਗੀਧਰ ਜੀ ਨੂੰ ਪੁੱਤਰ ਸ਼ਹੀਦ ਹੋਣੇ ਪਏ, ਸਾਰਾ ਕੁਝ ਕਰਾਉਣਾ ਪਿਆ। ਔਰ ਦਾਸ ਸਾਹਿਬ ਜੀ ਨੂੰ ਇੱਕ ਗੱਲ ਦੱਸਦਾ ਕਿ ਜਦੋਂ ਉਹ ਬਰਗਾੜੀ ਕਾਂਡ ਹੋਇਆ ਸੀ ਨਾ, ਤੇ ਉਦੋਂ ਇਹ ਗੱਲ ਦਿਮਾਗ 'ਚ ਆਈ ਸੀਗੀ ਕਿ ਸ਼ਾਇਦ ਉਹ ਸਰਸੇ ਵਾਲੇ ਦਾ ਪਾਪ ਇੰਨਾ ਵੱਧ ਗਿਆ ਹੈ ਕਿ ਹੁਣ ਸਤਿਗੁਰੂ ਨੇ ਕਿਹਾ ਹੁਣ ਸਾਨੂੰ ਆਪਣਾ ਹੀ ਆਪ ਕੁਛ ਨਾ ਕੁਛ ਕਰਨਾ ਪੈਣਾ ਤੇ ਉਹਦੀ ਬੇੜੀ ਡੁੱਬਣੀ ਜਿਹੜੀ। ਦੇਖੋ, ਪਾਪ ਪਹਿਲਾਂ ਕਮਾਏਗਾ ਤੇ ਫਿਰ ਹੀ ਉਹਦੀ ਬੇੜੀ ਡੁੱਬੇਗੀ ਨਾ। ਤੇ ਇਹ ਜਿਹੜੇ ਹੁੰਦੇ ਆ, ਇਹ ਜਿਨ੍ਹਾਂ ਦੇ ਭਾਗ ਮਾੜੇ ਹੁੰਦੇ ਆ, ਵੇਖੋ ਕਿਹੜੇ ਪਾਸਿਆਂ ਨੂੰ ਤੁਰ ਪੈਂਦੇ ਹਨ। ਤੇ ਸਭ ਤੋਂ ਵੱਡੀ ਗੱਲ ਹੈ ਭਾਈ ਇਹ ਕਿ ਸਾਨੂੰ ਪਤਾ ਲੱਗਾ, ਅਸੀਂ ਵੇਖਿਆ ਤਾਂ ਨਹੀਂ ਹੈ, ਸੋਸ਼ਲ ਮੀਡੀਆ ਤੇ ਕਹਿੰਦੇ ਬਹੁਤ ਕੋਈ ਸ਼ਬਦੀ ਜੰਗ ਚੱਲ ਰਹੀ ਹੈ, ਤੇ ਉਹ ਸਾਰੇ ਵੀਰਾਂ ਨੂੰ ਭਾਈ ਇਸ ਚੀਜ਼ ਤੋਂ ਬਚ ਕੇ, ਇਹ ਕੋਈ ਤਰੀਕਾ ਨਹੀਂ ਹੈ। ਸਿੱਖ ਅਸੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਲਈ ਲੜ ਰਹੇ, ਉੱਥੇ ਹਮੇਸ਼ਾ ਸਾਡੇ ਗੁਰੂ ਸਾਹਿਬ ਨੇ ਸ਼ਹਾਦਤਾਂ ਵੀ ਦੂਜੇ ਧਰਮਾਂ ਲਈ ਦਿੱਤੀਆਂ। ਸਿੱਖ ਕਦੇ ਵੀ ਕਿਸੇ ਧਰਮ ਦੇ ਖਿਲਾਫ ਜ਼ਹਿਰ ਨਹੀਂ ਉਗਲ ਸਕਦਾ, ਕਿਸੇ ਧਾਰਮਿਕ ਗ੍ਰੰਥ ਦਾ, ਕਿਸੇ ਧਾਰਮਿਕ ਪੁਸਤਕ ਦਾ ਅਪਮਾਨ ਨਹੀਂ ਕਰ ਸਕਦਾ। ਇਹ ਸਿੱਖ ਦਾ ਅਸੂਲ ਹੀ ਨਹੀਂ ਹੈਗਾ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਾਰੀ ਦੀ ਸਾਰੀ ਸਰਹੰਦ ਮਿੱਟੀ 'ਚ ਮਿਲਾਤੀ ਸੀ, ਇੱਟ ਨਾਲ ਇੱਟ ਖੜਕਾ ਦਿੱਤੀ ਸੀ, ਤੇ ਮਸੀਤਾਂ ਜਿੰਨੀਆਂ ਹਨ ਉੱਥੇ ਉਹ ਅੱਜ ਵੀ ਵੇਖੋ ਕਾਇਮ ਹਨ। ਭਾਈ ਨਾ ਸਿੱਖ ਨਾ ਇਹ ਕੰਮ ਕਰੇ। ਜੇ ਸੋਸ਼ਲ ਮੀਡੀਆ ਤੇ ਕਦੇ ਵੀ ਕੋਈ ਜ਼ਹਿਰ ਬੋਲਦਾ ਵੀ ਹੈ ਤੇ ਅੱਗੋਂ ਜਵਾਬ ਨਾ ਦਿਓ, ਇਹ ਤਰੀਕਾ ਨਹੀਂ ਹੈ ਸਾਡਾ, ਠੀਕ ਹੈ ਜੀ। ਕੋਈ ਆਪਣੇ ਧਰਮ ਅਨੁਸਾਰ ਜਾਂ ਅਧਰਮੀ ਹੋ ਕੇ ਕਰੇ, ਪਰ ਅਸੀਂ ਸਿੱਖ ਹਾਂ, ਅਸੀਂ ਆਪਣੇ ਨਿਯਮਾਂ ਤੋਂ, ਆਪਣੇ ਗੁਰੂ ਸਾਹਿਬ ਦੀ ਖਿੱਚੀ ਹੋਈ ਲਕੀਰ ਤੋਂ ਅਸੀਂ ਬਾਹਰ ਜਾ ਕੇ ਨਹੀਂ ਲੜਨਾ, ਠੀਕ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਤੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡਾ ਆਇਆ ਸਾਰਿਆਂ ਦਾ ਸਿਰ ਮੱਥੇ। ਮਹਾਰਾਜ ਕਿਰਪਾ ਕਰੇ ਆਪ ਜੀ ਨੂੰ ਇਕੱਤਰ ਹੋ ਕੇ ਆਪਣੀ ਕੌਮ ਦੇ ਲਈ, ਆਪਣੇ ਸਤਿਗੁਰੂ ਜੀ ਲਈ ਹੋਰ ਅੱਗੇ ਜੋ ਜੋ ਵੀ ਕਰਨਾ ਪੈਂਦਾ, ਭਾਈ ਇਹਨਾਂ ਵੀਰਾਂ ਦਾ ਸਾਥ ਦਿਓ। ਹੋਈਆਂ ਸੰਗਤ ਜੀ ਅਨੇਕਾਂ ਭੁੱਲਾਂ ਦੀ ਮਾਫੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This is Indo O Z Australia, and you're watching Indo O Z News, the voice of unity.